ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਵਾ। ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਵਾ। ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਵਾ। ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਵਾ। ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਵਾ। ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਵਾ। ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਵਾ। ਦੇਖੋ, ਕੰਮ ਕਰਨਾ ਉਹਨਾਂ ਦਾ ਫਰਜ਼ ਹੈ ਵੈਸੇ, ਪਰ ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, ਮੋਦੀ ਗਵਰਨਮੈਂਟ ਦੀਆਂ। ਏਮਸ ਬਣਿਆ, ਸੜਕਾਂ ਦਾ ਜਾਲ ਵਿਛਿਆ, ਸੈਂਟਰਲ ਯੂਨੀਵਰਸਿਟੀ ਬਣਿਆ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਸਾਰੀਆਂ ਹੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ, bjp.
ਤੁਸੀਂ ਆਪਣਾ ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਜੀ?
ਮੈਂ ਕਿਸੇ ਨਾਲ ਨਹੀਂ ਮੁਕਾਬਲਾ ਦੇਖਦੀ, ਅਸੀਂ ਜਿੱਤ ਰਹੇ ਹਾਂ। ਬਾਕੀ ਮੈਨੂੰ ਨਹੀਂ ਪਤਾ ਵੀ ਕਿਹਦਾ ਕਿਹਦੇ ਨਾਲ ਮੁਕਾਬਲਾ ਬਾਕੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।